Already briefed in detail. ਦੱਸੋ ਕੀ ਪੁੱਛਣਾ ਤੁਸੀਂ?
ਸਰ, ਤੁਸੀਂ ਦੱਸੋ ਜੀ, ਕੀ ਇਹ ਮਾਮਲਾ ਹੈ?
ਜਿਸ ਤਰ੍ਹਾਂ ਤੁਹਾਨੂੰ ਪਤਾ ਕਿ 28/1 ਨੂੰ ਜਿਹੜਾ ਮਰਡਰ ਹੋਇਆ ਸੀਗਾ ਸ਼੍ਰੀ ਰਣਦੀਪ ਬੇਦੀ ਜੀ ਦਾ, ਜਿਹੜੇ ਮੈਡੀਕਲ ਸਟੋਰ ਜਿਹਨਾਂ ਦਾ ਜੋੜੀਆਂ ਬਾਜ਼ਾਰ ਡੇਰਾ ਬਾਬਾ ਨਾਨਕ ਦੇ ਵਿੱਚ ਮੈਡੀਕਲ ਸਟੋਰ ਸੀਗਾ, ਉਸ ਜਿਹੜੇ 28/1 ਨੂੰ ਜਿਹੜਾ ਦੋ ਜਿਹੜੇ ਅਣਪਛਾਤੇ ਜਿਹੜੇ ਮੁਜਰਮਾਂ ਸੀ, ਉਹਨਾਂ ਵੱਲੋਂ ਕਤਲ ਕਰ ਦਿੱਤਾ ਗਿਆ ਸੀ। ਉਸੇ ਦਿਨ ਤੋਂ ਹੀ ਸ਼੍ਰੀ ਮਹਿਤਾਬ ਸਿੰਘ IPS SSP Batala ਨੇ ਆਪਣੀ ਨਿਗਰਾਨੀ ਹੇਠ SPD Shri Sandeep Vadera, DSP D Sumer ਅਤੇ ਇੰਚਾਰਜ CIA Sukhraj ਤੇ SHO Dera Baba Nanak Ashok ਦੇ ਨਿਗਰਾਨੀ ਹੇਠ ਵੱਖ-ਵੱਖ ਟੀਮਾਂ ਬਣਾਈਆਂ ਸੀ ਇਹਨਾਂ ਦੋਸ਼ੀਆਂ ਨੂੰ ਧਰਪਕੜ ਕਰਨ ਲਈ। ਹੁਣ ਤੱਕ ਅਸੀਂ ਚਾਰ ਦੋਸ਼ੀਆਂ ਨੂੰ ਪਕੜਨ ਦੇ ਵਿੱਚ ਕਾਮਯਾਬ ਹੋਏ ਹਾਂ। ਦੋ ਸਕੇ ਭਰਾ ਪ੍ਰਦੀਪ ਸੋਨੀ ਤੇ ਦਿਲਪ੍ਰੀਤ ਸੋਨੀ, ਜਿਹੜੇ ਕੋਟਲੀ ਸੂਰਤ ਮੱਲੀਆਂ ਥਾਣੇ ਦੇ ਰਹਿਣ ਵਾਲੇ ਨੇ, ਤੇ ਇੱਕ ਜਿਹੜਾ ਮੇਨ ਸ਼ੂਟਰ ਸੀਗਾ ਨਿਸ਼ਾਨ, ਜੋ ਕਿ ਥਾਣਾ ਅਜਨਾਲਾ ਦਾ ਰਹਿਣ ਵਾਲਾ, ਤੇ ਉਸਦਾ ਇੱਕ ਸਾਥੀ ਸੌਰਵ, ਉਹ ਵੀ ਥਾਣਾ ਅਜਨਾਲਾ ਦਾ ਰਹਿਣ ਵਾਲਾ ਹੈ, ਅੰਮ੍ਰਿਤਸਰ ਦਿਹਾਤੀ ਦਾ, ਉਸ ਨੂੰ ਗ੍ਰਿਫਤਾਰ ਕੀਤਾ ਹੈਗਾ। ਅੱਜ ਨਿਸ਼ਾਨ ਨੂੰ ਸ੍ਰੀ ਗੁਰੂ ਰਾਮਦਾਸ ਹਸਪੀਟਲ ਅੰਮ੍ਰਿਤਸਰ ਤੋਂ ਗ੍ਰਿਫਤਾਰ ਕੀਤਾ ਗਿਆ ਹੈਗਾ। ਉਸ ਨੇ ਦੱਸਿਆ ਸੀਗਾ ਕਿ ਉਹ ਵਾਰਦਾਤ ਤੋਂ ਬਾਅਦ ਉਸਨੇ ਇੱਕ ਵੈਪਨ ਇਹਦੇ ਜਿੱਥੇ ਆਪਾਂ ਖੜੇ ਹਾਂ ਪਿੰਡ ਚਮਿਆਰੀ ਦੇ ਵਿੱਚ, ਜਿਹੜਾ ਡੇਰਾ ਬਾਬਾ ਨਾਨਕ ਦੇ ਥਾਣੇ ਦੇ ਵਿੱਚ ਪੈਂਦਾ ਹੈ, ਉੱਥੇ ਲੁਕੋਇਆ ਹੈ। ਜਦੋਂ ਉਸ ਦੀ ਰਿਕਵਰੀ ਲਈ ਲੈ ਕੇ ਆਏ ਹਾਂ ਤਾਂ ਉਹਨੇ ਮੌਕਾ ਦੇਖ ਕੇ ਪੁਲਿਸ ਪਾਰਟੀ ਉੱਤੇ ਫਾਇਰਿੰਗ ਕੀਤੀ ਹੈ। ਮੌਕੇ ਤੇ ਚਾਰ ਰੌਂਦ ਉਹਦੇ ਵੱਲੋਂ ਫਾਇਰ ਕੀਤੇ ਗਏ, ਹੁਣ ਤੱਕ ਜੋ ਮਿਲੇ ਹੈਗੇ ਨੇ। ਜਿਹੜੇ ਜਵਾਬੀ ਫਾਇਰ ਦੇ ਵਿੱਚ ਪੁਲਿਸ ਨੇ ਫਾਇਰਿੰਗ ਕੀਤੀ, ਜਿਸ ਦੇ ਵਿੱਚ ਜਿਹੜਾ ਸ਼ੂਟਰ ਸੀਗਾ ਨਿਸ਼ਾਨ, ਉਹ ਇੰਜਰਡ ਹੋਇਆ। ਉਸ ਨੂੰ ਉਪਚਾਰ ਲਈ ਨੇੜਲੇ ਹਸਪੀਟਲ 'ਚ ਲੈ ਕੇ ਚਲੇ ਗਿਆ ਗਿਆ।
ਸਰ, ਉਹਦੀ ਕੰਡੀਸ਼ਨ ਕਿੱਦਾਂ ਦੀ?
ਉਹ ਤਾਂ ਹਸਪੀਟਲ 'ਚ ਹੀ ਪਤਾ ਲੱਗੇਗਾ, but he has been shifted to the hospital for treatment.
sir, ਤੁਸੀਂ ਦੱਸਿਆ ਕਿ ਉਹਨੂੰ ਗੁਰੂ ਰਾਮਦਾਸ ਹਸਪੀਟਲ ਚੋਂ ਅਰੈਸਟ ਕੀਤਾ, ਉੱਥੇ ਵੀ ਉਹ ਐਡਮਿਟ ਸੀ ਜਾਂ ਕਿ?
ਗ੍ਰਿਫਤਾਰ ਕੀਤਾ ਗਿਆ। ਨਹੀਂ, ਉੱਥੇ ਆਇਆ ਸੀਗਾ। ਉੱਥੇ ਕਾਫੀ ਜੱਦੋ ਜਹਿਦ ਨਾਲ ਉਸ ਨੂੰ ਬਹੁਤ ਸ਼ਲਾਘਾਯੋਗ ਕੰਮ ਕੀਤਾ ਹੈਗਾ ਟੀਮਾਂ ਨੇ, ਆਪਣੇ SHO Ashok ਤੇ ਸੁਖਰਾਜ ਨੇ ਤੇ ਇਹਨਾਂ ਦੀ ਟੀਮਾਂ ਨੇ, ਸੀਆਈਏ ਸਟਾਫ ਦੀ ਟੀਮ ਨੇ। SSP ਸਾਹਿਬ ਆਪਣੇ ਇਹ ਸਾਰੀ ਕਮਾਨ ਆਪਣੇ ਹੱਥ ਵਿੱਚ ਲਿੱਤੀ ਸੀ ਤੇ ਪਰਸਨਲੀ ਸੁਪਰਵਾਈਜ਼ ਕਰ ਰਹੇ ਸੀ। ਉੱਥੋਂ ਗ੍ਰਿਫਤਾਰ ਕੀਤਾ ਹੈ।
ਸਰ, ਇਹ ਆਲਰੇਡੀ ਪੂਰਾ ਟਰੇਸ ਹੋ ਚੁੱਕਾ ਮਾਮਲਾ ਜਿਹੜਾ ਜਿੰਨੇ ਵੀ ਬੰਦੇ ਸੀ ਉਹਦੇ ਵਿੱਚ?
ਇਹਦੇ ਵਿੱਚ ਇੱਕ ਸਾਥੀ ਹਲੇ ਰਹਿੰਦਾ, ਉਹਦੀ ਸ਼ਨਾਖਤ ਹੋ ਚੁੱਕੀ ਹੈ, ਪਰ ਉਸ ਦੀ ਡਿਟੇਲ ਮੈਂ ਤੁਹਾਡੇ ਨਾਲ ਸ਼ੇਅਰ ਨਹੀਂ ਕਰ ਪਾਵਾਂਗਾ ਕਿਉਂਕਿ ਉਹ ਸਾਡੀ ਤਫਤੀਸ਼ ਨੂੰ ਪ੍ਰਭਾਵਿਤ ਕਰੇਗਾ। ਅਦਰਵਾਈਜ਼ ਅਸੀਂ ਇਹਦੇ ਸਾਜ਼ਿਸ਼ਕਰਤਾ ਜਿਹੜੇ ਇੱਥੋਂ ਦੇ ਹਾਈਡ ਆਊਟਸ, ਜਿਨ੍ਹਾਂ ਨੇ ਫਾਈਨੈਂਸ਼ੀਅਲ ਏਡ ਦਿੱਤੀ ਜਾਂ ਕਿਸੇ ਨੇ ਲੌਜਿਸਟਿਕ ਏਡ ਦਿੱਤੀ ਜਾਂ ਵਹੀਕਲਸ ਪ੍ਰੋਵਾਈਡ ਕੀਤੇ, ਚਾਰ ਬੰਦੇ ਗ੍ਰਿਫਤਾਰ ਤੇ ਮੇਨ ਸ਼ੂਟਰ ਗ੍ਰਿਫਤਾਰ ਕਰ ਲਿੱਤਾ ਹੈ।
ਇਹ ਮਾਮਲਾ ਐਕਸਟੋਰਸ਼ਨ ਦਾ ਮਾਮਲਾ ਸੀ?
ਫਿਰੌਤੀ ਨੂੰ ਲੈ ਕੇ ਹੀ ਇਹਦਾ ਮਾਮਲਾ ਇਹਦਾ ਹੈਗੀਆਂ, ਇਹਦੀਆਂ ਜਿਹੜੀਆਂ ਤਾਰਾਂ ਫਿਰੌਤੀ ਨਾਲ ਹੀ ਜੁੜਦੀਆਂ ਨੇ।